ਕੀ ਨਾਮ ਹੈ ਜੀ?
ਮੇਰਾ ਨਾਮ ਮੂਸਾ ਹੈ ਜੀ। ਮੈਂ ਧੁਰੇ ਪਿੰਡ ਰਹਿਣ ਵਾਲਾ, ਧੁਰੀ ਦੇ ਲਵੇ। ਅੱਜ ਦਿਨੇ ਜੀ ਮੇਰੀ ਮੈਸਾਂ ਕੋਈ 2 ਵਜੇ ਦੇ ਕਰੀਬ ਪਾਣੀ ਪੀ ਕੇ ਮੋਟਰ ਤੋਂ ਥੋੜ੍ਹੇ ਕੁ ਦੂਰ ਪਹੁੰਚੇ ਨੇ, ਆਪਣੇ ਆਪ ਹੀ ਮੈਸਾਂ 'ਚ।
ਕਿਹੜੇ ਪਿੰਡ ਜੀ?
ਹਾਂਜੀ, ਪਿੰਡ ਕਪਿਆਲ ਜੀ।
ਪਿੰਡ ਕਿਹੜਾ ਸੀ? ਠੀਕ ਹੈ ਜੀ।
ਅਤੇ ਭੱਜਣ ਲੱਗ ਗਈਆਂ ਮੈਸਾਂ ਪਾਣੀ ਪੀਣ ਤੋਂ ਬਾਅਦ।
ਹੂੰ
ਕੋਈ ਕਿਤੇ ਜਾ ਕੇ ਡਿੱਗੀ ਹੈ ਜੀ, ਕੋਈ ਕਿਤੇ ਜਾ ਕੇ ਡਿੱਗੀ ਹੈ।
ਹੂੰ
ਜਦ ਬਾਅਦ 'ਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਿਆ।
ਜੀ।
ਮੇਰੇ 18 ਡੰਗਰ ਮਰ ਗਏ ਜੀ, ਬਾਕੀ 6-7 ਸੀਰੀਅਸ ਨੇ।
ਠੀਕ ਹੈ ਜੀ। ਕਿੰਨੀ ਕੁ ਕੀਮਤ ਵਾਲੇ ਡੰਗਰ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਤੁਸੀਂ ਦੇਖ ਹੀ ਰਹੇ ਹੋ ਜੀ, ਲੱਖ ਲੱਖ ਰੁਪਏ ਤੋਂ ਉੱਪਰ ਵਾਲੇ ਡੰਗਰ ਹੈ ਜੀ ਸਾਰੇ, ਜਿੰਨੇ ਸਿਰੇ ਦੇ।
ਕਿੰਨੇ ਕੁ ਸੂਣ ਵਾਲੀਆਂ ਸੀਗੀਆਂ ਜਾਂ ਹੋਰ ਵਗੈਰਾ?
ਇਹਦੇ ਵਿੱਚ ਜੀ 8 ਸੀਗੀਆਂ ਤਾਜ਼ੀਆਂ, ਬਾਕੀ 9-10 ਜਿਹੜੀਆਂ ਉਹ ਸੂਣ ਵਾਲੀਆਂ ਸੀ।
ਕਪਿਆਲ ਤੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ ਜੀ?
ਕਪਿਆਲ ਤੋਂ ਅਸੀਂ ਜਾ ਰਹੇ ਸੀ ਸੰਘਰੇੜੀ ਨੂੰ।
ਅੱਜ ਕੀ ਘਟਨਾ ਹੋਈ ਹੈ ਜੀ?
ਅੱਜ ਖੇਲ 'ਚ ਪਾਣੀ ਪੀ ਰਹੇ ਤੇ ਮੱਝਾਂ ਨੇ, 6 ਮੱਝਾਂ ਮਰ ਗਈਆਂ, ਉਹ 'ਚੋਂ 3 ਮੱਝਾਂ ਸੀਰੀਅਸ ਨੇ।
ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ ਜੀ?
ਨੁਕਸਾਨ 6 ਮੱਝਾਂ ਮਰ ਗਈਆਂ ਜੀ ਵੱਡੀਆਂ।
ਕਿੱਧਰੋਂ ਆ ਰਹੇ ਸੀ ਤੇ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਆਪ ਪਿੰਡ ਵੱਲੋਂ ਆ ਰਹੇ ਸੀ, ਇੱਧਰ ਨੂੰ ਜਾ ਰਹੇ ਸੀ ਢੰਡੋਲੀ ਕਨੀ ਨੂੰ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਘਟਨਾ? ਕਿੰਨੇ ਕੁ ਵਜੇ ਦੀ ਘਟਨਾ ਵਾਪਰੀ ਹੈ ਤੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਸਾਨੂੰ ਪਤਾ ਲੱਗਾ ਜੀ ਜਦੋਂ ਮੱਝਾਂ ਡਿੱਗ ਗਈਆਂ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਹੈਗੀ ਆ 3:30 ਵਜੇ ਦੀ।
3:30।
ਹਾਂਜੀ,
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਇਹ?
ਨੁਕਸਾਨ ਤਾਂ ਖਾਸਾ ਹੀ ਹੋ ਗਿਆ, ਲੱਖ ਲੱਖ ਦੀ ਮੱਝ ਦੀ ਇੱਕ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਨਸਾਫ ਹੀ ਚਾਹੀਦਾ ਸਾਨੂੰ।
ਇਹ ਪਾਣੀ ਪੀਣ ਦੇ ਨਾਲ ਹੀ ਹੋਇਆ ਜੀ ਇਹ ਘਟਨਾ?
ਪਾਣੀ ਪੀਣ ਦੇ ਨਾਲ ਜੀ, ਜਿੰਨੇ ਮੱਝਾਂ ਨੇ ਪਾਣੀ ਪੀਤਾ ਉਹਨੇ ਹੀ ਹੋਈ ਆ, ਬਾਕੀ ਹੋਰ ਕੁਛ ਨਹੀਂ ਹੋ ਕਿਸੇ ਨੂੰ।
ਕੋਈ ਚੀਜ਼ ਜਿਵੇਂ ਕਹਿੰਦੇ ਮੱਕੀ ਮੁੱਕੀ ਵਗੈਰਾ ਖੜੀ ਸੀਗੀ ਵੀ ਉਹ 'ਤੇ ਵੀ ਸਪਰੇਅ ਕਰੀ, ਮੱਕੀ ਵਗੈਰਾ ਤਾਂ ਨਹੀਂ ਖਾਧੀ?
ਨਾ ਨਾ ਨਾ, ਮੱਕੀ ਨਹੀਂ, ਮੱਕੀ ਨਾ ਆਈ, ਕੱਲਾ ਪਾਣੀ ਪੀਤਾ ਖੇਲ 'ਚ।
ਇਕੱਲਾ ਪਾਣੀ ਪੀਤਾ ਜੀ? ਅੱਛਾ ਜੀ।
ਆਓ ਸਾਹਮਣੇ ਮੋਟਰ ਆ ਉੱਥੇ।
ਤੇ ਤੁਹਾਨੂੰ ਨਹੀਂ ਪਤਾ ਸੀ ਵੀ ਉਹ ਪਾਣੀ ਆਇਆ ਜਦੋਂ ਖਤਰਨਾਕ ਹੈ?
ਨਾ ਜੀ, ਨਾ ਨਾ, ਸਾਨੂੰ ਅਸੀਂ ਆਪ।
ਕੀ ਨਾਮ ਹੈ ਸਰ ਆਪਣਾ?
ਮੇਰਾ ਸੁਰਿੰਦਰਪਾਲ ਸਿੰਘ ਪੰਨੂ, ਤਹਿਸੀਲਦਾਰ SANGRUR, ਐਡੀਸ਼ਨਲ ਚਾਰਜ ਭਵਾਨੀਗੜ੍ਹ।
ਸਰ, ਅੱਜ ਕੋਈ ਕਪਿਆਲ ਪਿੰਡ 'ਚ ਘਟਨਾ ਹੋਈ ਹੈ, ਕੀ ਕਾਰਨ ਰਹੇ ਨੇ ਕੁਛ ਪਤਾ ਲੱਗਿਆ?
ਇਹ ਕਪਿਆਲ ਪਿੰਡ 'ਚ ਜੀ ਕੁਝ ਗੁੱਜਰਾਂ ਦੀਆਂ ਮੱਝਾਂ ਸੀਗੀਆਂ, ਚਰਾ ਰਹੇ ਸੀ, ਚਰਾਉਂਦੇ ਚਰਾਉਂਦੇ ਕਪਿਆਲ ਤੋਂ ਸੰਘਰੇੜੀ ਵੱਲ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਬੱਚੇ 'ਚ ਉਹਨਾਂ ਨੇ ਪਾਣੀ ਪੀਤਾ, ਜਿਹਨਾਂ 'ਚੋਂ 18 ਮੱਝਾਂ ਜਿਹੜੀਆਂ ਉਹ ਮਰ ਗਈਆਂ, ਤਿੰਨ ਚਾਰ ਦੀ ਹਾਲਤ ਨਾਜ਼ੁਕ ਹੈ। ਡਾਕਟਰ ਸਾਹਿਬ ਦੀ ਟੀਮ ਆਈ ਹੋਈ ਹੈ, ਡਾਕਟਰ ਉਹਨਾਂ ਨੂੰ ਟਰੀਟ ਕਰ ਰਹੇ ਆ। ਬਾਕੀ ਹੁਣ ਇਹਨਾਂ ਦਾ ਜਿਹੜਾ ਪੋਸਟਮਾਰਟਮ ਉਹ ਸਵੇਰੇ ਮਾਰਨਿੰਗ ਹੋਊਗਾ, ਕਿਉਂਕਿ ਪੈਨਲ ਬਣਦਾ ਉਹਦਾ ਤਿੰਨ ਡਾਕਟਰਸ ਦਾ, ਤੇ ਉੱਪਰ ਸਾਰੇ ਅਫਸਰਾਂ ਨੂੰ ਸੂਚਿਤ ਕਰਤਾ ਗਿਆ। ਜੋ ਵੀ ਇਹਦਾ ਕਾਰਨ ਬਣੂਗਾ ਦੱਸਿਆ ਜਾਊਗਾ, ਇਹਦੇ ਚੋਂ ਜੋ ਰਿਜ਼ਲਟ ਨਿਕਲੂਗਾ ਪੋਸਟਮਾਰਟਮ ਦਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ, ਜੋ ਕਾਨੂੰਨੀ ਕਾਰਵਾਈ ਬਣੂਗੀ।
ਸਰ, ਪ੍ਰਸ਼ਾਸਨ ਕੋਈ ਮੁਆਵਜ਼ਾ ਵਗੈਰਾ ਦਾ ਕੋਈ?
ਮੁਆਵਜ਼ਾ ਦੇਖਾਂਗੇ ਇਹ ਜੇ ਪੋਸਟਮਾਰਟਮ ਆਉਣ ਤੋਂ ਬਾਅਦ ਵੀ ਕੀ ਇਹਦਾ ਕਾਰਨ ਕੀ ਹੈਗਾ, ਬੇਸਿਕ ਇਸ਼ੂ ਕੀ ਹੈਗਾ, ਇਹ ਕਿੱਥੋਂ ਚਰ ਕੇ ਆਈਆਂ, ਪਿੱਛੋਂ ਚਰ ਕੇ ਆਈਆਂ, ਇੱਥੇ ਆ ਕੇ ਇਹਨਾਂ ਨੇ ਪਾਣੀ ਪੀਤਾ, ਉਹਦਾ ਕੀ ਕਾਰਨ ਬਣਦਾ ਹੈਗਾ।